ਗੁਰੂ ਸਾਹਿਬ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ। ਮਾਤਾ ਜੀ ਗੰਗੂ ਬ੍ਰਾਹਮਣ ਦੇ ਨਾਲ ਉਸ ਦੇ ਪਿੰਡ ਖੇੜੀ ਵੱਲ ਨੂੰ ਚੱਲ ਪਏ। ਚੌਧਰੀ ਬੁੱਧੂ ਚੰਦ ਨੇ ਗੁਰੂ ਸਾਹਿਬ ਨੂੰ ਆਪਣੀ ਗੜ੍ਹੀ ਵਿੱਚ ਸ਼ਰਨ ਦਿੱਤੀ, ਜਿੱਥੇ ਆ ਕੇ ਉਹ ਪਹਿਲਾਂ ਵੀ ਇੱਕ ਲੜਾਈ ਲੜ ਚੁੱਕੇ ਸਨ।
ਗੜ੍ਹੀ ਕਾਫੀ ਉੱਚੀ ਜਗ੍ਹਾ ਤੇ ਬਣੀ ਹੋਈ ਹੈ। ਇਹਦੇ ਚਾਰ ਦਰਵਾਜ਼ੇ ਨੇ। ਇਹਨਾਂ ਤਿੰਨ ਦਰਵਾਜ਼ਿਆਂ ਰਾਹੀਂ ਦੁਸ਼ਮਣ ਦਾ ਆਉਣਾ ਮੁਸ਼ਕਲ ਹੀ ਨਹੀਂ, ਨਾਮੁਮਕਿਨ ਹੈ। ਕੇਵਲ ਇਸ ਵੱਡੇ ਦਰਵਾਜ਼ੇ ਥਾਈਂ ਆਇਆ ਜਾਇਆ ਜਾ ਸਕਦਾ ਹੈ। ਇਹਦੇ ਬਾਹਰ ਝਾੜੀਆਂ ਤੇ ਟਿੱਬੇ ਨੇ। ਗੜ੍ਹੀ ਦੇ ਹਰ ਪਾਸੇ ਵੱਲ ਸਾਡੀ ਨਜ਼ਰ ਰਹਿਣੀ ਚਾਹੀਦੀ ਹੈ, ਪਰ ਇਸ ਦਰਵਾਜ਼ੇ ਵੱਲ ਸਾਨੂੰ ਖਾਸ ਤੌਰ ਤੇ ਨਜ਼ਰ ਰੱਖਣੀ ਪਵੇਗੀ, ਕਿਉਂਕਿ ਦੁਸ਼ਮਣ ਜੇਕਰ ਹਮਲਾ ਕਰੇਗਾ ਤਾਂ ਇਸ ਪਾਸੇ ਤੋਂ ਹੀ ਕਰੇਗਾ।
ਹਿੰਮਤ ਸਿੰਘ ਜੀ, ਗੜ੍ਹੀ ਦੇ ਚਾਰੋਂ ਦਰਵਾਜ਼ਿਆਂ ਤੇ ਪਹਿਰੇਦਾਰ ਲਗਾ ਦਿੱਤੇ ਨੇ, ਪਰ ਸਾਧਨ ਫਿਰ ਵੀ ਸੀਮਿਤ ਨੇ।
ਪਰ ਹੌਸਲੇ ਤਾਂ ਬੁਲੰਦ ਨੇ।
ਸੁਣ ਕੇ ਖੁਸ਼ੀ ਹੋਈ।
ਚੰਗਾ ਹੋਇਆ ਕਿ ਅਸੀਂ ਰਸਤੇ ਵਿੱਚੋਂ ਹੋਰ ਹਥਿਆਰ ਲੈ ਲਏ।
ਬਿਲਕੁਲ ਸਹੀ। ਆਓ, ਉੱਪਰ ਗੁਰੂ ਪਿਤਾ ਕੋਲ ਚੱਲਦੇ ਹਾਂ।
ਤੁਸੀਂ ਵੇਖੋ।
ਗੁਰੂ ਪਿਤਾ ਜੀ, ਗੜ੍ਹੀ ਦੇ ਚਾਰੇ ਪਾਸੇ ਪਹਿਰੇਦਾਰ ਲਗਾ ਦਿੱਤੇ ਨੇ।
ਦਸ਼ਮੇਸ਼ ਪਿਤਾ ਜੀ, ਤੁਹਾਡੇ ਹੁਕਮ ਅਨੁਸਾਰ ਜ਼ਖਮੀ ਸਿੰਘਾਂ ਦਾ ਇਲਾਜ ਚੱਲ ਰਿਹਾ ਹੈ।
ਅਸੀਂ ਗੜ੍ਹੀ ਦੇ ਆਸ-ਪਾਸ ਤਿੱਖੀ ਨਜ਼ਰ ਰੱਖਾਂਗੇ। ਮੁਗਲ ਫੌਜ ਇੱਥੇ ਕਿਸੇ ਵੀ ਵੇਲੇ ਪਹੁੰਚ ਸਕਦੀ ਹੈ।
ਅਜੀਤ ਸਿੰਘ ਜੀ, ਅਸੀਂ ਅਸਲੀ ਪਹਿਰੇਦਾਰ ਨੂੰ ਤਾਂ ਭੁੱਲ ਹੀ ਗਏ ਸੀ।
ਚਮਕੌਰ ਦੇ ਬਸ਼ਿੰਦੋ, ਸੁਣੋ। ਖਲਕ ਖੁਦਾ ਦਾ, ਮੁਲਕ ਬਾਦਸ਼ਾਹ ਦਾ, ਹੁਕਮ ਵਜ਼ੀਰ ਖਾਨ ਦਾ, ਧਿਆਨ ਨਾਲ ਸੁਣੋ। ਹਿੰਦ ਦਾ ਪੀਰ ਆਪਣੇ ਸਿੰਘਾਂ ਨਾਲ ਚਮਕੌਰ ਦੀ ਗੜ੍ਹੀ ਵਿੱਚ ਪਹੁੰਚਿਆ ਹੈ। ਫੌਜਦਾਰ ਦਾ ਹੁਕਮ ਹੈ, ਜੇ ਕੋਈ ਵੀ ਅਨੰਦਪੁਰ ਦੇ ਗੁਰੂ ਜਾਂ ਉਸ ਦੇ ਸਿੰਘਾਂ ਦੀ ਮਦਦ ਕਰੇਗਾ, ਉਸ ਦਾ ਸਰ ਕਲਮ ਕਰ ਦਿੱਤਾ ਜਾਵੇਗਾ।
ਪੁੱਤਰ, ਇਹ ਚੂਰੀ ਤਾਂ ਮੈਂ ਤੇਰੇ ਲਈ ਕੁੱਟੀ ਸੀ, ਤੂੰ ਇਹਨੂੰ ਲੈ ਕੇ ਕਿੱਥੇ ਜਾ ਰਿਹਾ?
ਮਾਂ, ਅਨੰਦਪੁਰ ਸਾਹਿਬ ਵਾਲੇ ਗੁਰੂ ਜੀ ਅਤੇ ਉਹਨਾਂ ਦੇ ਸਿੰਘ ਗੜ੍ਹੀ ਵਿੱਚ ਆਏ ਹੋਏ ਨੇ। ਸਾਰੇ ਲੋਕ ਉਹਨਾਂ ਲਈ ਕੁਝ ਨਾ ਕੁਝ ਲੈ ਕੇ ਜਾ ਰਹੇ ਨੇ। ਇਹ ਚੂਰੀ ਮੈਂ ਉਹਨਾਂ ਨੂੰ ਦੇ ਕੇ ਆਵਾਂਗਾ।
ਨਾ ਪੁੱਤਰ, ਇੰਜ ਨਾ ਕਰੀਂ, ਕਿਤੇ ਆਪਣੇ ਤੇ ਕੋਈ ਹੋਰ ਮੁਸੀਬਤ ਨਾ ਆ ਜਾਵੇ।
ਕੁੜੇ ਕੁੜੀਏ, ਕਿਉਂ ਮੇਰੇ ਮੁੰਡੇ ਨੂੰ ਡਰਾਉਣ ਲੱਗੀ ਹੈ? ਕੀ ਮਾੜਾ ਕਰਨ ਲੱਗਿਆ ਮੇਰਾ ਲਾਲ? ਤੂੰ ਜਾ।
ਮੈਂ ਚੱਲਿਆ ਬੇਬੇ।
ਤੂੰ ਮੇਰੇ ਪੋਤੇ ਨੂੰ ਉਹਨਾਂ 40 ਸਿੰਘਾਂ ਵਰਗਾ ਡਰਪੋਕ ਬਣਾਉਂਦੀ ਹੈ ਜਿਹੜੇ ਗੁਰੂ ਸਾਹਿਬ ਨੂੰ ਕਿਲੇ ਵਿੱਚ ਛੱਡ ਆਏ ਸੀ। ਤੈਨੂੰ ਪਤਾ ਹੈ, ਜਦੋਂ ਭਗੌੜੇ ਘਰ ਵਾਪਸ ਆਏ ਸੀ ਤਦ ਘਰਦਿਆਂ ਨੇ ਉਹਨਾਂ ਨੂੰ ਕਿੰਨੀਆਂ ਫਿੱਟ ਲਾਹਨਤਾਂ ਪਾਈਆਂ?
ਲੈ ਪਾ ਲੈ ਚੂੜੀਆਂ ਮੇਰੀਆਂ ਤੇ ਸਾਂਭ ਆਪਣਾ ਚੌਕਾ ਚੁੱਲ੍ਹਾ ਤੇ ਤਲਵਾਰ ਮੈਨੂੰ ਆਪਣੀ। ਮੈਂ ਗੁਰੂ ਦੀ ਸਿੰਘਣੀ ਬਣ ਕੇ ਮੈਦਾਨ ਵਿੱਚ ਡਟ ਜਾਨੀ ਆਂ। ਹਟ ਜਾ ਪਾਸੇ। ਜੋ ਗੁਰੂ ਦਾ ਸਿੰਘ ਨਹੀਂ, ਉਹ ਸਿੰਘਣੀ ਦਾ ਵੀ ਸਿੰਘ ਨਹੀਂ। ਮੈਂ ਆਪਣੇ ਗੁਰੂ ਦੇ ਦੁਸ਼ਮਣਾਂ ਨਾਲ ਆਪ ਲੜਾਂਗੀ।
ਓਏ ਮੂਰਖ, ਸਿਰ ਦੇ ਕੇ ਤੂੰ ਖੰਡੇ ਦਾ ਅੰਮ੍ਰਿਤ ਛਕਿਆ। ਉਹ ਜ਼ੁਲਮ ਨਾਲ ਟੱਕਰ ਲੈਣ ਵਾਸਤੇ ਉਹਨਾਂ ਨੇ ਤੈਨੂੰ ਸਿਪਾਹੀ ਬਣਾਇਆ ਤੇ ਤੂੰ ਉਹਨਾਂ ਨੂੰ ਛੱਡ ਕੇ ਘਰ ਭੱਜ ਆਇਆ।
ਤੁਹਾਨੂੰ 40ਆਂ ਨੂੰ ਅੰਨ ਪਕਾਉਣ ਵਾਲੀਆਂ ਰੰਨਾਂ ਬਹੁਤੀਆਂ ਯਾਦ ਆ ਗਈਆਂ। ਮਾਤਾ ਗੁਜਰੀ ਦਾ ਲਾਲ ਵੀ ਤਾਂ ਢਿੱਡੋਂ ਭੁੱਖਾ ਸੀ। ਸ਼ੇਰ ਦੀ ਗੁਫਾ ਵਿੱਚ ਰਹਿਣਾ ਤੁਹਾਨੂੰ ਰਾਸ ਨਾ ਆਇਆ ਗਿੱਦੜੋ, ਬੰਦੇ ਬਣਨ ਪਏ ਸੀ।
ਮਾਫ਼ ਕਰਨਾ ਮਾਂ ਜੀ, ਪੁੱਤਰ ਦੇ ਮੋਹ ਨੇ ਮੈਨੂੰ ਕਮਜ਼ੋਰ ਬਣਾ ਦਿੱਤਾ ਤੇ ਮੈਂ ਸਿੰਘਣੀ ਹੋਣ ਦਾ ਫਰਜ਼ ਭੁੱਲ ਬੈਠੀ। ਇਸ ਤੋਂ ਪਹਿਲਾਂ ਇਸ ਪਹਿਰੇਦਾਰ ਦੀ ਆਵਾਜ਼ ਮੇਰੇ ਵਾਂਗੂ ਕਿਸੇ ਹੋਰ ਮਾਂ ਨੂੰ ਡਰਾਵੇ।
ਸੁਣੋ, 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 ਚਮਕੌਰ ਦੇ ਬਸ਼ਿੰਦੋ, ਸੁਣੋ। ਖਲਕ ਖੁਦਾ ਦਾ, ਮੁਲਕ ਬਾਦਸ਼ਾਹ ਦਾ।
ਹੇ ਵਾਹਿਗੁਰੂ, ਮਿਹਰ ਕਰੀਂ।
ਭਾਗ ਸਿੰਘ ਜੀ, ਉਹ ਵੇਖੋ, ਦੋ ਬੱਚੇ ਝਾੜੀਆਂ 'ਚੋਂ ਲੁਕਦੇ ਹੋਏ ਗੜ੍ਹੀ ਦੇ ਵੱਲ ਨੂੰ ਆ ਰਹੇ ਨੇ। ਚਲੋ ਵੇਖਦੇ ਹਾਂ।
ਹੈਂ?
ਕੌਣ ਹੋ ਤੁਸੀਂ?
ਅਸੀਂ ਸੁਣਿਆ ਕਿ ਅਨੰਦਪੁਰ ਸਾਹਿਬ ਵਾਲੇ ਗੁਰੂ ਜੀ ਫਿਰ ਗੜ੍ਹੀ 'ਚ ਆਏ ਹੋਏ ਨੇ ਤੇ ਮੈਂ ਉਹਨਾਂ ਲਈ ਚੂਰੀ ਲੈ ਕੇ ਆਇਆ।
ਤੇ ਮੈਂ ਘੀ ਸ਼ੱਕਰ।
ਮੁਗਲਾਂ ਨੇ ਤਾਂ ਪਿੰਡ ਵਾਲਿਆਂ ਨੂੰ ਕਿਹਾ ਹੋਇਆ ਹੈ ਕਿ ਸਾਡੀ ਕੋਈ ਮਦਦ ਨਾ ਕਰੇ। ਤੁਹਾਨੂੰ ਡਰ ਨਹੀਂ ਲੱਗਿਆ?
ਜੇ ਗੁਰੂ ਸਾਹਿਬ ਮੁਗਲਾਂ ਤੋਂ ਨਹੀਂ ਡਰਦੇ ਤੇ ਫਿਰ ਅਸੀਂ ਵੀ ਕਿਸੇ ਤੋਂ ਨਹੀਂ ਡਰਦੇ।
ਸਿੰਘ ਜੀ, ਇਹਨਾਂ ਦੀ ਸੌਗਾਤ ਜਾ ਕੇ ਗੁਰੂ ਜੀ ਦੇ ਚਰਨਾਂ 'ਚ ਰੱਖ ਦਿਓ।
ਜੀ।
ਇਹ ਕੌਣ ਨੇ?
ਇਹ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਨੇ।
ਅੱਛਾ ਜੀ। ਸਾਨੂੰ ਵੀ ਆਪਣੇ ਛੋਟੇ ਭਰਾ ਸਮਝ ਕੇ ਆਪਣੀ ਸੈਨਾ 'ਚ ਭਰਤੀ ਕਰ ਲਓ।
ਵੀਰ ਜੀ, ਤੁਸੀਂ ਦੱਸਿਆ ਨਹੀਂ।
ਸਾਡੀ ਭੁੱਖ ਤੇ ਪਿਆਸ ਦੀ ਚਿੰਤਾ ਕੀਤੀ ਤੇ ਖਤਰਾ ਮੋਲ ਲਿਆ। ਇਹ ਕੰਮ ਕਿਸੇ ਯੋਧੇ ਸੂਰਮੇ ਤੋਂ ਘੱਟ ਹੈ? ਭਾਗ ਸਿੰਘ ਜੀ, ਇਹਨਾਂ ਦੋਨਾਂ ਨਿੱਕੇ ਯੋਧਿਆਂ ਨੂੰ ਹਿਫਾਜ਼ਤ ਦੇ ਨਾਲ ਇਹਨਾਂ ਦੇ ਘਰ ਪਹੁੰਚਾ ਦਿਓ।